ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਦੇ ਨਾਲ। 10 ਹਾਰਸ ਪਾਵਰ ਦਾ ਸੋਲਰ ਸਮਰਸੀਬਲ ਸਿਸਟਮ ਲਾਇਆ ਹੈ ਪਿੰਡ ਭੋਲਾ ਰਿਓਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਵਾਰ-ਵਾਰ ਹਰੇਕ ਵੀਡੀਓ ਦੇ ਵਿੱਚ ਇੱਕੋ ਚੀਜ਼ ਆਪਾਂ ਨੂੰ ਰਿਪੀਟ ਕਰਨੀ ਪੈਂਦੀ ਏ, UTL solar ਦੇ ਪੈਨਲ ਵਰਤੇ ਗਏ ਨੇ। ਪੂਰਾ ਸਿਸਟਮ A grade quality ਦਾ ਏ। INVT ਦੀ ਫੋਟੋਵੋਲਟਿਕ ਡਰਾਈਵ ਹੈ, ਹਾਈਬ੍ਰਿਡ ਸਿਸਟਮ ਹੈ। ਤੁਸੀਂ ਇਹਨੂੰ ਜਨਰੇਟਰ ਤੇ ਵੀ ਚਲਾ ਸਕਦੇ ਹੋ, ਤੁਸੀਂ ਇਹਨੂੰ ਬਿਜਲੀ ਤੇ ਵੀ ਐਮਰਜੈਂਸੀ 'ਚ ਚਲਾ ਸਕਦੇ ਹੋ ਜੇ ਤੁਹਾਡੇ ਕੋਲ ਕਦੇ ਆਪਸ਼ਨ ਹੋਵੇ, ਤੇ ਸੋਲਰ ਤੇ ਬਹੁਤ ਵਧੀਆ ਪਰਫਾਰਮੈਂਸ ਦੇ ਨਾਲ ਸਿਸਟਮ ਚੱਲਦਾ ਹੈ। 36 ਪੈਨਲ ਵਰਤੇ ਗਏ ਨੇ, ਲਗਭਗ 12 ਕਿਲੋਵਾਟ। 10 ਹਾਰਸ ਪਾਵਰ ਦੀ NESA company ਦੀ ਸੋਲਰ ਸਪੈਸ਼ਲ ਇੱਥੇ ਮੋਟਰ ਵਰਤੀ ਗਈ ਹੈ। ਬਹੁਤ ਵਧੀਆ ਕੁਆਲਿਟੀ ਹੈ ਮੋਟਰ ਦੀ ਤੇ ਬਹੁਤ ਵਧੀਆ ਪਰਫਾਰਮੈਂਸ ਆਉਂਦੀ ਹੈ। ਤੁਸੀਂ ਸਾਡੀਆਂ ਜੇ ਵੀਡੀਓ ਪਿਛਲੀਆਂ ਵੀ ਵੇਖਦੇ ਹੋਵੋਗੇ ਤੇ ਤੁਹਾਨੂੰ ਉਹਦੇ ਵਿੱਚ ਪਤਾ ਹੋਏਗਾ ਕਿ NESA ਜਿੱਥੇ ਵੀ ਆਪਾਂ ਪਾਈਏ ਬਹੁਤ ਵਧੀਆ ਪਰਫਾਰਮੈਂਸ ਆਈ ਹੈ। 44.8382, ਲਗਭਗ 45 ਫ੍ਰੀਕੁਐਂਸੀ ਤੇ ਇਸ ਟਾਈਮ ਮੋਟਰ ਚੱਲਦੀ ਪਈ ਹੈ। 45 ਫ੍ਰੀਕੁਐਂਸੀ 640 ਵੋਲਟ DC ਦੇ ਸੋਲਰ ਪੈਨਲਾਂ ਤੋਂ ਆਉਂਦੇ ਪਏ ਨੇ ਤੇ 340 ਵੋਲਟ ਕੰਜ਼ਿਊਮ ਕਰਕੇ ਮੋਟਰ ਇਸ ਟਾਈਮ ਚੱਲਦੀ ਪਈ ਹੈ। 15.8, ਲਗਭਗ 16, ਪੌਣੇ 16 ਐਂਪੀਅਰ ਲੈਂਦੀ ਪਈ ਹੈ ਤੇ 2700 RPM ਤੇ ਮੋਟਰ ਇਸ ਟਾਈਮ ਚੱਲਣ ਡਈ ਹੈ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਆਪਣੇ ਸਿਸਟਮ ਦੀ ਚੰਗੀ ਕੁਆਲਿਟੀ ਤੇ ਵਧੀਆ ਸਰਵਿਸ ਕਰਕੇ। ਅਸੀਂ ਕਦੇ ਵੀ ਕਿਸੇ ਵੀ ਜ਼ਿਮੀਂਦਾਰ ਦੇ ਸਿਸਟਮ ਤੇ ਐਕਸਪੈਰੀਮੈਂਟ ਨਹੀਂ ਕਰਦੇ। ਜੋ ਅਸੀਂ ਕੰਬੋ ਬਣਾਇਆ ਉਹੀ ਕੰਬੋ ਡਿਜ਼ਾਈਨ ਕੀਤਾ ਹੋਇਆ ਕੰਬੋ ਲਾਈਦਾ ਤੇ ਬਹੁਤ ਵਧੀਆ ਪਰਫਾਰਮੈਂਸ ਆਉਂਦੀ ਹੈ। NESA ਦੀ ਮੋਟਰ ਹੈ ਜਿਹੜੀ, ਉਹ ਸਾਡੀ ਆਪਣੀ ਸਮਝ ਤੇ ਕੰਪਨੀ ਦੇ ਕੁਝ ਪੈਰਾਮੀਟਰ ਨੇ, ਉਹਨਾਂ ਦੇ ਆਧਾਰ ਤੇ ਬਣਾਈ ਗਈ ਹੈ ਖੁਦ ਤੋਂ ਪੰਪ ਡਿਜ਼ਾਈਨ ਕਰਕੇ, ਜਿਹਦੇ ਕਰਕੇ ਇਹਦੀ ਪਰਫਾਰਮੈਂਸ ਬਹੁਤ ਵਧੀਆ ਆਉਂਦੀ ਹੈ। ਅਸੀਂ UTL solar ਦੇ A grade ਦੇ ਪੈਨਲ ਵਰਤੀਦੇ ਨੇ, ਪ੍ਰੋਪਰ ਨੰਬਰ ਆਫ ਪੈਨਲ ਦਈਦੇ ਨੇ ਸਿਸਟਮ ਨੂੰ, ਜਿਹਦੇ ਕਰਕੇ ਤੁਸੀਂ ਵੇਖ ਸਕਦੇ ਹੋ 100 ਦੇ ਲਾਗੇ ਤਾਗੇ ਪਾਣੀ ਹੈ। 130 ਫੁੱਟ ਤੋਂ ਫੁੱਲ ਪ੍ਰੈਸ਼ਰ ਦਾ 3 ਇੰਚੀ ਦਾ ਪਾਣੀ ਮੋਟਰ ਦਿੰਦੀ ਪਈ ਹੈ। ਇਸ ਟਾਈਮ ਸ਼ਾਮ ਦਾ ਵੇਲਾ ਹੋ ਚੁੱਕਿਆ, ਫਿਰ ਵੀ ਪਾਣੀ ਦੀ ਪਰਫਾਰਮੈਂਸ ਬਹੁਤ ਸੋਹਣੀ ਹੈ। ਤੁਸੀਂ ਵੀ ਕੋਈ ਵਧੀਆ ਚੰਗੀ ਕੁਆਲਿਟੀ ਦਾ A grade solar system ਲਵਾਉਣਾ ਚਾਹੁੰਦੇ ਹੋ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਕਿਸੇ ਵੀ ਪੁਰਾਣੇ ਲੱਗੇ ਹੋਏ ਸਿਸਟਮ ਨੂੰ ਰਿਪੇਅਰ ਕਰਵਾਉਣ ਵਾਸਤੇ ਜਾਂ ਫਿਰ ਕੋਈ ਤੁਹਾਡੀ ਉਹਦੇ 'ਚ ਪੈਰਾਮੀਟਰ ਦੀ ਦਿੱਕਤ ਹੈ ਉਹਦੀ ਸਰਵਿਸ ਲੈਣ ਵਾਸਤੇ, ਜਾਂ ਇੱਕ ਚੰਗਾ ਵਧੀਆ A grade quality the solar submersible ਜਾਂ ਸੋਲਰ ਮੋਨੋਬਲਾਕ ਪੰਪ ਲਵਾਉਣ ਵਾਸਤੇ, ਜਾਂ ਫਿਰ domestic on grid, off grid ਜਾਂ ਹਾਈਬ੍ਰਿਡ ਸੋਲਰ ਸਿਸਟਮ ਲਵਾਉਣ ਵਾਸਤੇ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਹਮੇਸ਼ਾ ਹੀ ਜ਼ਿਮੀਂਦਾਰਾਂ ਨੂੰ ਆਹੁੰਦੇ ਹੁੰਦੇ ਆ, ਕਦੇ ਵੀ ਮਾੜੀ ਕੁਆਲਿਟੀ ਨਾ ਲਵਾਓ। Solar system, solar water pump ਇਦਾਂ ਦੀ ਚੀਜ਼ ਏ, ਜੇ ਤੁਹਾਡੇ ਬਹੁਤ ਵਧੀਆ ਚੰਗੀ ਕੁਆਲਿਟੀ ਦਾ ਸਿਸਟਮ ਲੱਗ ਗਿਆ ਤੇ ਬਹੁਤ ਵਧੀਆ, ਪਰ ਜੇ ਕਦੇ ਸਸਤੇ ਰੇਟ ਦੇ ਚੱਕਰ 'ਚ ਮਾੜੀ ਕੁਆਲਿਟੀ ਦਾ ਜਾਂ ਕਿਤੇ B grade, C grade system install ਕਰਵਾਇਆ ਗਿਆ, ਉਹ ਤੁਹਾਨੂੰ ਹਰ ਰੋਜ਼ ਦੀ ਟੈਨਸ਼ਨ ਏ। ਉਹ ਨਾ ਸਿਸਟਮ ਚੱਲੇ, ਦੁਬਾਰਾ ਤੁਸੀਂ ਉੱਤੇ ਖਰਚਾ ਲਾਉਣ ਜੋਗੇ ਨਹੀਂ ਰਹਿੰਦੇ, ਤੇ ਜਿਹੜੀ ਫਰਮ ਨੇ ਲਾਇਆ ਹੁੰਦਾ ਉਹਦੇ ਹੱਥ ਵੀ ਕੁਝ ਨਹੀਂ ਹੁੰਦਾ, ਉਹ ਇੱਕ ਵਾਰ ਸਿਸਟਮ ਲਾ ਕੇ ਤੁਰ ਜਾਂਦੀ ਹੈ, ਬਾਅਦ ਵਿੱਚ ਤੁਹਾਡੀ ਸੁਣਵਾਈ ਬਹੁਤ ਘੱਟ ਹੁੰਦੀ ਹੈ। ਸੋ ਜਦੋਂ ਵੀ ਸੋਲਰ ਸਿਸਟਮ ਲਵਾਉਣਾ ਹੋਵੇ, ਪੂਰੀ ਜਾਂਚ ਪੜਤਾਲ ਕਰੋ। ਜਿਹੜੀ ਫਰਮ ਤੋਂ ਸਿਸਟਮ ਲਵਾਉਂਦੇ ਪਏ ਹੋ, ਉਹਦੇ 2-4 ਸਿਸਟਮ ਚੈੱਕ ਕਰੋ, ਕਿੱਦਾਂ ਦੀ ਪਰਫਾਰਮੈਂਸ ਹੈ, ਕਿਹੋ ਜਿਹੀ ਕੁਆਲਿਟੀ ਯੂਜ਼ ਕੀਤੀ ਗਈ ਹੈ, ਸਭ ਕੁਝ ਚੈੱਕ ਕਰਕੇ ਫਿਰ ਆਪਣਾ ਸੋਲਰ ਪੰਪ ਲਗਵਾਓ ਤਾਂ ਕਿ ਤੁਹਾਨੂੰ ਬਾਅਦ ਵਿੱਚ ਕਿਸੇ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਫਿਰ ਮਿਲਾਂਗੇ ਕਿਸੇ ਨਵੇਂ ਸੋਲਰ ਸਿਸਟਮ ਤੇ ਕਿਸੇ ਨਵੀਂ ਵੀਡੀਓ ਦੇ ਨਾਲ। ਜੁੜੇ ਰਹੋ ਸਾਡੇ ਨਾਲ, ਵੇਖਦੇ ਰਹੋ solar technical YouTube channel Punjabi dairyman solar.